ਪਹਿਲੀ ਚੀਜ਼ ਤੋਂ ਲਾਇਸੈਂਸ ਤੋਂ ਬਗੈਰ ਬਾਈਕ ਕੋਈ ਵੀ ਵਹੀਕਲ ਨਹੀਂ ਚਲਾ ਸਕਦਾ। ਪਤਾ ਕਿੰਨਾ ਜੁਰਮਾਨਾ? ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰਨਿੰਗ ਦੇ ਰਹੀ ਆ।
ਸ਼ਹਿਰ ਧਾਰੀਵਾਲ ਦੀਆਂ ਸੜਕਾਂ ਦੇ ਉੱਤੇ ਹੁਣ ਨਹੀਂ ਵੱਜਣਗੇ ਬੁਲਟ ਦੇ ਪਟਾਕੇ ਤੇ ਨਾ ਹੀ ਕੋਈ ਮੂੰਹ ਬੰਨ੍ਹ ਕੇ ਚਲਾਵੇਗਾ ਆਪਣਾ ਵਹੀਕਲ। ਐਸਐਚਓ ਥਾਣਾ ਧਾਰੀਵਾਲ ਮੈਡਮ ਬਲਜੀਤ ਕੌਰ ਨੇ SSP Gurdaspur ਆਈਪੀਐਸ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਧਾਰੀਵਾਲ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਕਰਕੇ ਜਗ੍ਹਾ ਜਗ੍ਹਾ ਨੌਜਵਾਨਾਂ ਨੂੰ ਰੋਕ ਕੇ ਚੇਤਾਵਨੀ ਦਿੰਦੇ ਕਿਹਾ ਹੈ ਕਿ ਜੇਕਰ ਕਿਸੇ ਨੇ ਬੁਲਟ ਦੇ ਪਟਾਕੇ ਮਾਰੇ ਜਾਂ ਮੂੰਹ ਬੰਨ੍ਹ ਕੇ ਸ਼ਹਿਰ ਦੇ ਵਿੱਚ ਅਵਾਰਾਗਰਦੀ ਕੀਤੀ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਐਸਐਚਓ ਮੈਡਮ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਤੇ ਕੋਈ ਨਸ਼ਾ ਵੇਚਣ ਦੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਧਾਰੀਵਾਲ ਪੁਲਿਸ ਨੂੰ ਲੋਕ ਸੂਚਿਤ ਕਰਨ।
ਜਿਹੜੇ ਅਸੀਂ ਅਹ, ਸ਼ਹਿਰ ਵਿੱਚ ਜਗ੍ਹਾ ਜਗ੍ਹਾ ਨਾਕੇ ਲਾ ਰਹੇ ਹੈਗੇ ਹੈਗੇ ਨਵਾਂ ਇੱਕ ਕਾਨੂੰਨ ਬਣਿਆ ਹੈਗਾ ਵਾ। ਇੱਕ ਤਾਂ ਅਸੀਂ ਅਹ, ਸਾਰੇ ਪੇਰੈਂਟਸ ਨੂੰ ਵੀ ਵਾਰਨਿੰਗ ਕਰਦੇ ਹੈਗੇ ਆ ਤੇ ਬੱਚਿਆਂ ਨੂੰ ਵੀ ਵਾਰਨਿੰਗ ਕਰ ਰਹੇ ਹੈਗੇ ਆ ਇਸ ਗੱਲ ਦੀ ਕਿ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ, ਉਹ ਕੋਈ ਵੀ ਵਹੀਕਲ ਨਹੀਂ ਚਲਾ ਸਕਦਾ ਹੈਗਾ। ਤੇ ਜਿਹੜੇ ਇੱਕ ਖਾਸ ਕਰਕੇ ਬੁਲਟ ਮੋਟਰਸਾਈਕਲ ਤੇ ਮੁੰਡੇ ਅਵਾਰਾਗਰਦੀ ਕਰਦੇ ਆ, ਪਟਾਕੇ ਮਾਰਦੇ ਹੈਗੇ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਜਗ੍ਹਾ ਜਗ੍ਹਾ ਤੇ ਅਸੀਂ ਜਿਹੜੇ ਹੈਗੇ ਇਹਨਾਂ ਦੀ ਚੈਕਿੰਗ ਕਰ ਰਹੇ ਹੈਗੇ ਆ। ਗੁੰਡਾਗਰਦੀ ਜਿਹੜੀ ਹੈਗੀ, ਇਹਨੂੰ ਅਸੀਂ ਸਾਰੀ ਨੂੰ ਖਤਮ ਕਰਾਂਗੇ। ਨਸ਼ਿਆਂ ਦੇ ਨਾਲ ਨਾਲ ਅਸੀਂ ਜਿਹੜਾ ਹੈਗੇ ਘੁੰਮ ਰਹੇ ਅਵਾਰਾ, ਉਹਨਾਂ ਨੂੰ ਅਸੀਂ ਉਹਨਾਂ ਦੇ ਬਾਈਕ ਜਿਹੜੇ ਬੰਦ ਕਰਾਂਗੇ।
ਪੰਦਰਾਂ ਅਗਸਤ ਵੀ ਆ ਰਹੀ ਆ ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਸ਼ਹਿਰ ਵਾਸਤੇ ਇਹੀ ਕਰ ਰਹੇ ਆ ਕਿ ਅਸੀਂ ਅਹ, ਤੁਹਾਡੀ ਰੱਖਿਆ ਵਾਸਤੇ ਹੈਗੇ ਆ। ਪੰਦਰਾਂ ਅਗਸਤ ਅਹ, ਵਧੀਆ ਤਰੀਕੇ ਦੇ ਨਾਲ ਇਹ ਮਨਾਉਣ, ਅਸੀਂ ਰੱਖਿਆ ਲਈ ਇਹਨਾਂ ਦੀ ਅਹ, ਸੁਰੱਖਿਆ ਵਾਸਤੇ ਸਾਰੇ ਜਿਹੜੇ ਅਸੀਂ ਅਹ, ਅਹ, ਖੜੇ ਆ ਇਹਨਾਂ ਦੇ ਨਾਲ। ਸਾਰੀ ਇਹਨਾਂ ਦੀ ਅਹ, ਹਰੇਕ ਚੀਜ਼ ਦੀ ਆਪਾਂ ਚੈਕਿੰਗ ਕਰ ਰਹੇ ਆ ਗੱਡੀਆਂ ਦੀ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਊਗੀ।
ਜਿਹੜੀ ਅੱਜ ਨਾਕੇਬੰਦੀ ਕੀਤੀ ਗਈ, ਸਪੈਸ਼ਲੀ ਕੀਤੀ ਗਈ ਪੰਦਰਾਂ ਅਗਸਤ ਕਰਕੇ ਜਾਂ ਰੂਟੀਨ 'ਚ ਹੈਗੀ?
ਨਹੀਂ, ਰੂਟੀਨ ਵਿੱਚ ਐਸਐਸਪੀ ਸਾਹਿਬ ਦੇ ਜੋ ਹਦਾਇਤਾਂ ਹੈਗੀਆਂ ਨੇ, ਉਹਨਾਂ ਦੇ ਮੁਤਾਬਕ ਅਸੀਂ ਜਿਹੜੀਆਂ ਵਾ ਉਹ ਚੈਕਿੰਗ ਕਰ ਰਹੇ ਹਾਂ।